ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਦਾ ਅਭਿਆਨ ਸੀਗਾ, ਐਂਟੀ ਡਰੱਗ ਕੈਂਪੇਨ, ਉਸ ਦੇ ਵਿੱਚ ਇੱਕ ਮਾਰਚ ਦੋ ਹਜ਼ਾਰ ਪੱਚੀ ਤੋਂ ਬਾਅਦ ਇੱਕੀ ਹਜ਼ਾਰ ਛੇ ਸੌ ਬਾਈ ਐਫ ਆਈ ਆਰ ਦਰਜ ਹੋਈਆਂ ਹੈ, ਤੇਰਾਂ ਸੌ ਕਿਲੋ ਤੋਂ ਵੱਧ ਹੈਰੋਇਨ ਰਿਕਵਰ ਹੋਈ ਹੈ, ਪੱਚੀ ਸੌ ਤੇਤੀ ਸਪਲਾਇਰ ਤੇ ਇਕੱਤੀ ਹਜ਼ਾਰ ਛੇ ਸੌ ਤਿਹੱਤਰ ਪੈਡਲਰ ਅਰੈਸਟ ਕੀਤੇ। ਦੋ ਸੌ ਪੰਜ ਕਰੋੜ ਦੀ ਪ੍ਰਾਪਰਟੀ ਡਰੱਗ ਸਮਗਲਰਸ ਦੀ ਅਠਾਹਠ F N D P S Act under freeze ਕੀਤੀ ਗਈ ਹੈ। ਅਸੀਂ ਅ, ਜਿਹੜੇ ਇੱਕ ਗਿਆਰਾਂ ਸੌ ਇਕੱਤੀ ਐਬਸਕੌਂਡਰਸ ਦੀ ਬੇਲਾਂ ਕੈਂਸਲ ਕਰਾਈਆਂ ਹੈ ਐਨਡੀਪੀਐਸ ਐਕਟ ਦੇ ਵਿੱਚ। ਬਾਹਠ ਹਜ਼ਾਰ ਲੋਕਾਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ ਜਾਂ ਓਟ ਸੈਂਟਰ, ਮਤਲਬ ਪੁਲਿਸ ਦੀ ਇੱਕ ਓਵਰਆਲ ਸਟ੍ਰੈਟਜੀ ਹੈਗੀ ਕਿ ਇਹਨਾਂ ਨੂੰ ਰਿਫਾਰਮ ਵੀ ਕੀਤਾ ਜਾਵੇ। ਜਿਹੜੀ ਸਾਡੀ ਸੇਫ ਪੰਜਾਬ ਹੈਲਪਲਾਈਨ ਮਾਨਯੋਗ ਸੀਐਮ ਸਾਹਿਬ ਨੇ ਇਨੌਗਰੇਟ ਕੀਤੀ ਸੀ, ਇਹ ਇੰਡੀਆ ਦੀ ਸਭ ਤੋਂ ਕਾਮਯਾਬ ਐਂਟੀ ਡਰੱਗ ਹੈਲਪਲਾਈਨ ਹੈ। ਇਸ ਦੇ ਵਿੱਚ ਬਾਈ ਹਜ਼ਾਰ ਤੋਂ ਵੱਧ ਸਾਨੂੰ ਟਿਪਸ ਮਿਲੀਆਂ ਪਬਲਿਕ ਤੋਂ, ਜਿਸ ਦੇ ਵਿੱਚ ਸੱਤ ਹਜ਼ਾਰ ਦੋ ਸੌ ਪਚਾਸੀ ਐਫ ਆਈ ਆਰਾਂ ਦਰਜ ਹੋਈਆਂ ਹੈ। ਸਾਡੀ ਇਹ ਵੀ ਕੋਸ਼ਿਸ਼ ਹੈ ਕਿ ਜਿਹੜੇ ਡਰੱਗ ਯੂਜ਼ਰਸ ਹੈਗੇ, ਉਹਨਾਂ ਨੂੰ ਐਜ਼ ਵਿਕਟਿਮ ਟਰੀਟ ਕੀਤਾ ਜਾਵੇ, ਨਾ ਕਿ ਐਜ਼ ਅਕਿਊਜ਼ਡ, ਉਹਨਾਂ ਨੂੰ ਰਿਫਾਰਮ ਕੀਤਾ ਜਾਵੇ। ਸਿਮਿਲਰਲੀ ਜਿਹੜੇ ਮਿਸਗਾਈਡਡ ਯੂਥ ਹੈਗੇ, ਉਹਨਾਂ ਨੂੰ ਮੇਨ ਸਟ੍ਰੀਮ 'ਚ ਲਿਆਉਣ ਲਈ ਅਸੀਂ ਯੁਵਾ ਸਾਂਝ ਕਾਰਜਕ੍ਰਮ ਸ਼ੁਰੂ ਕੀਤਾ ਹੈਗਾ, ਤਾਂ ਕਿ ਉਸ ਨੂੰ ਸਕਿੱਲ ਡਿਵੈਲਪਮੈਂਟ ਤੇ ਕਾਉਂਸਲਿੰਗ ਨਾਲ ਲਿੰਕ ਕੀਤਾ ਜਾ ਸਕੇ। ਇੱਕ ਪੰਜਾਬ ਪੁਲਿਸ ਟੋਟਲੀ ਕਮਿਟਡ ਹੈਗੀ ਸਟੇਟ ਦੇ ਵਿੱਚ ਪੀਸ ਤੇ ਹਾਰਮੋਨੀ ਬਣਾ ਕੇ ਰੱਖਣ।